ਬਸੰਤ ਮਹੱਲਾ ਨਾਵਾ। ਕਹਾ ਭੂਲਿਓ ਰੇ ਝੂਠੇ ਲੋਭ ਲਾਗ, ਕਛ ਬਿਗਰਿਓ ਨਾਹਿਨ।
ਇਹ ਨਾਹਨ ਨੰਨੇ ਦੇ ਸਿਹਾਰੀ ਹੈ, ਪੋਥੀਆਂ ਚ ਹਾਹੇ ਦੇ ਲੱਗੀ ਹੋਈ ਹੈ। ਪੁਰਾਤਨ ਸਰੂਪਾਂ ਚ ਨਾਹਨ ਨੰਨੇ ਕੰਨਾ ਹਾਹਾ ਨੰਨੇ ਸਿਹਾਰੀ ਹੈ, ਪਿਛਲੇ
ਕਿਹੜੇ ਨੰਨੇ? ਨੰਨੇ ਕੰਨਾ, ਨੰਨੇ ਕੰਨਾ ਹਾਹਾ।
ਨੰਨੇ ਸਿਹਾਰੀ।
ਕਛ ਬਿਗਰਿਓ ਨਾਹਨ ਅਜਹੁ ਜਾਗ। ਰਹਾਉ। ਸਮ ਸੁਪਨੈ ਕੈ ਇਹੋ ਜਗ ਜਾਨ, ਬਿਨਸੈ ਛਿਨ ਮੈਂ ਸਾਚੀ ਮਾਨ। ਸੰਗ ਤੇਰੈ ਹਰ ਬਸਤ ਨੀਤ, ਨਿਸ ਵਾਸੁਰ
ਭਾਜ।
ਨਿਸ ਵਾਸੁਰ ਭਜ ਤਾਹਿ ਮੀਤ। ਬਾਰ ਅੰਤ ਕੀ ਹੋਏ ਸਹਾਇ, ਕਹੋ ਨਾਨਕ ਗੁਣ ਤਾ ਕੇ ਗਾਇ।
ਬਸੰਤ ਮਹੱਲਾ ਪਹਿਲਾ ਅਸ਼ਟਪਦੀਆ ਘਰ ਪਹਿਲਾ ਦੋ ਤੁਕੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਗ ਕਉਆ ਨਾਮ ਨਹੀਂ ਚੀਤ, ਨਾਮ ਵਿਸਾਰ ਗਿਰੈ ਦੇਖ ਭੀਤ। ਮਨੁਆ ਡੋਲੈ ਚੀਤ ਅਨੀਤ, ਜਗ ਸਿਉ ਟੂਟੀ ਝੂਠ ਪਰੀਤ। ਕਾਮ ਕ੍ਰੋਧ ਬਿਖ ਬੱਜਰ ਭਾਰ, ਨਾਮ ਬਿਨਾ ਕੈਸੇ ਗੁਣ ਚਾਰ। ਰਹਾਉ। ਘਰ ਬਾਲੂ ਕਾ ਘੂਮਨ ਘੇਰ, ਬਰਖਸ ਬਾਣੀ ਬੁੱਧ ਬੁਧਾ ਹੇਰ। ਬਰਖਸ ਬਾਣੀ ਇੱਥੇ ਵਿਸਰਾਮ, ਬੁੱਧ ਬੁਧਾ ਹੇਰ। ਮਾਤਰ ਬੂੰਦ ਤੇ ਧਰ ਚੱਕ ਫੇਰ, ਸਰਬ ਜੋਤ ਨਾਮੈ ਕੀ ਚੇਰ। ਸਰਬ ਉਪਾਇ ਗੁਰੂ ਸਿਰ ਮੋਰ, ਸਰਬ ਉਪਾਇ ਤੇ ਵਿਸਰਾਮ, ਗੁਰੂ ਸਿਰ ਮੋਰ ਸੰਬੰਧਕ ਪਾਠ ਹੈ। ਭਗਤ ਕਰੋ ਪਗ ਲਾਗੋ ਤੂਰ, ਨਾਮ ਰਤੋ ਚਾਹੋ ਤੁਝ ਓਰ। ਨਾਮ ਦੁਰਾਏ ਚੱਲੈ ਸੋ ਚੋਰ। ਇਹ ਚੱਲੈ ਪਦ ਤੇ ਵਿਸਰਾਮ ਲਾਉਣਾ ਹੈ।
ਪਾਤ ਖੋਈ ਬਿਖ ਅੰਚਲ ਪਾਏ, ਸਾਚ ਨਾਮ ਰਤੋ ਪਾਤ ਸਿਓ ਘਰ ਜਾਏ। ਜੋ ਕਿਛ ਕੀਨਸ ਪ੍ਰਭ ਰਜਾਏ, ਭੈ ਮਾਨੈ ਨਿਰਭਉ ਮੇਰੀ ਮਾਏ। ਕਾਮਨ ਚਾਹੈ ਸੁੰਦਰ ਭੋਗ, ਪਾਨ ਫੂਲ ਮੀਠੇ ਰਸ ਭੋ ਮੀਠੇ ਰਸ ਰੋਗ। ਖੀਲੇ ਬਿਗਸੈ ਤੇਤੋ ਸੋਗ, ਪ੍ਰਭ ਸਰਣਾਗਤ ਕੀਨਸ ਹੋਗ। ਕਾਪੜ ਪਹਿਰਸ ਅਧਕ ਸੀਗਾਰ, ਮਾਟੀ ਫੂਲੀ ਰੂਪ ਵਿਕਾਰ। ਆਸਾ ਮਨਸਾ ਬਾਂਧੋ ਬਾਰ, ਨਾਮ ਬਿਨਾ ਸੂਨਾ ਘਰ ਬਾਰ। ਗਾਛੋ ਪੁੱਤਰੀ ਰਾਜ ਕੁਆਰ, ਨਾਮ ਭਣਹੁ ਸੱਚ ਦੋਤ ਸਵਾਰ। ਇਹ ਯਾਦ ਰੱਖਣ ਵਾਲਾ ਵਿਸਰਾਮ ਹੈ। ਨਾਮ ਭਣਹੁ ਸੱਚ, ਇੱਥੇ ਵਿਸਰਾਮ ਲਾਉਣਾ ਹੈ। ਦੋਤ ਸਵਾਰ। ਪ੍ਰਿਉ ਸੇਵਹੁ ਪ੍ਰਭ ਪ੍ਰੇਮ ਆਧਾਰ, ਗੁਰ ਸਬਦੀ ਵੇਖ ਤਿਆਸ ਨਿਵਾਰ। ਮੋਹਨ ਮੋਹ ਲਿਆ ਮਨ ਮੋਹਿ, ਗੁਰ ਕੈ ਸ਼ਬਦ ਪਛਾਨਾ ਤੋਹਿ। ਨਾਨਕ ਠਾਡੇ ਚਾਹੈ ਪ੍ਰਭੂ ਦੁਆਰ। ਨਾਨਕ ਪਾਤੇ ਯਮਕ ਲਾ ਦੇਣੀ ਹੈ। ਠਾਡੇ ਚਾਹੈ, ਇੱਥੇ ਵਿਸਰਾਮ। ਪ੍ਰਭੂ ਦੁਆਰ। ਤੇਰੇ ਨਾਮ ਸੰਤੋਖੇ ਕਿਰਪਾ ਧਾਰ।
ਬਸੰਤ ਮਹੱਲਾ ਪਹਿਲਾ। ਮਨ ਭੂਲੋ ਭਰਮਸ ਆਏ ਜਾਏ, ਆਤ ਲੁਬਦ ਲਬਾਨੋ।
ਆਤ ਲੋਭਦ ਲੁਭਾਨੋ।
ਆਤ ਲੁਬਦ ਲਬਾਨੋ ਬਿਖਮ ਮਾਏ, ਨਹਿ ਅਸਥਿਰ ਦੀਸੈ ਏਕ ਪਾਏ। ਜਿਉ ਮੀਨ ਕੁੰਡਲੀਆ ਕੰਠ ਪਾਏ।
ਹਾਂ, ਜਿਉ ਮੀਨ, ਇੱਥੇ ਵਿਸਰਾਮ, ਕੁੰਡਲੀਆ ਕੰਠ ਪਾਏ।
ਮਨ ਭੂਲੋ ਸਮਝਸ ਸਾਚ ਨਾਏ, ਗੁਰ ਸ਼ਬਦ ਵਿਚਾਰੇ ਸਹਿਜ ਪਾਏ। ਰਹਾਉ। ਮਨ ਭੂਲੋ ਭਰਮਸ ਭਵਰ।
ਮਨ ਭੂਲੋ, ਇੱਥੇ ਵਿਸਰਾਮ ਹੈ। ਭਰਮਸ, ਇੱਥੇ ਯਮਕ ਲਾ ਦੇਣੀ ਹੈ। ਭਵਰ ਤਾਰ, ਇਹ ਵੱਖਰਾ ਪਾਠ ਹੈ, ਭਵਰ ਤਾਰ ਇਕੱਠਾ ਨਹੀਂ ਕਹਿ ਦੇਣਾ।
ਮਨ ਭੂਲੋ ਭਰਮਸ ਭਵਰ ਤਾਰ।
ਭਰਮਸ ਭਵਰ ਤਾਰ।
ਬਿਲ ਬਿਰਥੇ ਚਾਹੈ ਬਹੁ ਬਿਕਾਰ, ਮੈਗਲ ਜਿਉ ਫਾਸਿਸ ਕਾਮ ਹਾਰ।
ਫਾਸਿਸ ਨਹੀਂ ਹੈ, ਸੱਸੇ ਸਿਹਾਰੀ ਨਹੀਂ, ਦੂਸਰੇ ਅਗਲੇ ਸੱਸੇ ਸਿਹਾਰੀ ਹੈ।
ਫਾਸਿਸ।
ਮੈਗਲ ਜਿਉ ਫਾਸਸ, ਇੱਥੇ ਵਿਸਰਾਮ। ਕਾਮ ਹਾਰ ਵਿੱਚ ਮਾੜਾ ਜਿਹਾ ਡੈਸ਼ ਦੇ ਕੇ ਬੋਲਣਾ, ਕਾਮ ਹਾਰ।
ਮੈਗਲ ਜਿਉ ਫਾਸਸ ਕਾਮ ਹਾਰ, ਕੜ ਬੰਧਨ ਬਾਧਿਓ ਸੀਸ ਮਾਰ।
ਕਾੜ ਬੰਧਨ ਬਾਧਿਓ ਸੀਸ ਮਾਰ।
ਮਨ ਮੁਗਦੋ ਦਾਦਰ।
ਮਨ ਮੁਗਦੋ ਦਾਦਰ, ਇੱਥੇ ਮਨ ਮੁਗਦੋ ਦਾਦਰ ਭਗਤਹੀਨ।
ਭਗਤਹੀਨ। ਦਰ ਭ੍ਰਸ਼ਟ ਸਰਾਪੀ ਨਾਮ ਬੀਨ, ਤਾ ਕੈ ਜਾਤ ਨ ਪਾਤੀ ਨਾਮ ਲੀਨ।
ਤਾ ਕੈ ਜਾਤ ਨ ਪਾਤੀ, ਇੱਥੇ ਵਿਸਰਾਮ। ਨਾਮ ਲੀਨ।
ਸਭ ਦੂਖ ਸਖਾਈ ਗੁਣ ਹੈ ਬੀਨ, ਮਨ ਚਲੈ ਨ ਜਾਈ ਠਾਕ ਰਾਖ। ਬਿਨ ਹਰ ਰਸ ਰਾਤੇ ਪਤ ਨ ਸਾਖ, ਤੂੰ ਆਪੇ ਸੁਰਤਾ ਆਪੇ ਰਾਖ।
ਤੂੰ ਆਪੇ ਸੁਰਤਾ ਆਪ ਰਾਖ।
ਤੂੰ ਆਪੇ ਸੁਰਤਾ ਆਪ ਰਾਖ। ਧਾਰ ਧਾਰਨ ਦੇਖੈ ਜਾਣੈ ਆਪ, ਆਪ ਭੁਲਾਏ ਕਿਸ ਕਹੋ ਜਾਏ। ਗੁਰ ਮੇਲੇ ਬਿਰਥਾ ਕਹੋ ਮਾਏ, ਅਵਗੁਣ ਛੋਡੋ ਗੁਣ ਕਮਾਏ।
ਅਵਗਣ ਛੋਡੋ ਗੁਣ ਕਮਾਏ।
ਗੁਰ ਸਬਦੀ ਰਾਤਾ ਸੱਚ ਸਮਾਏ, ਸਤਿਗੁਰ ਮਿਲਿਐ ਮਤ ਊਤਮ ਹੋਏ। ਮਨ ਨਿਰਮਲ ਹਉਮੈ ਕੱਢੈ ਧੋਏ, ਸਦਾ ਮੁਕਤ ਬੰਧ ਨ ਸਕੈ ਕੋਏ। ਸਦਾ ਨਾਮ ਵਖਾਣੈ ਔਰ ਨ ਕੋਏ, ਮਨ ਹਰ ਕੈ ਭਾਣੈ ਆਵੈ ਜਾਏ। ਸਭ ਮਹਿ ਏਕੋ ਕਿਛ ਕਹਿਣ ਨ ਜਾਏ, ਸਭ ਹੁਕਮੋ ਵਰਤੈ ਹੁਕਮ ਸਮਾਏ। ਦੂਖ ਸੂਖ ਸਭ ਤਿਸ ਰਜਾਏ, ਤੂੰ ਅਭੁੱਲ ਨ ਭੂਲੋ ਕਦੇ ਨਾਹੀ।
ਹਾਂ, ਤੂੰ ਅਭੁੱਲ, ਇੱਥੇ ਵਿਸਰਾਮ। ਨਾ ਭੁੱਲੋ ਨਾ ਭੁੱਲਾਓ, ਇੱਥੇ ਠਮਕ, ਕਦੇ ਨਾ ਆਹੀ।
ਗੁਰ ਸ਼ਬਦ ਸੁਣਾਏ ਮਤ ਅਗਾਹੀ, ਤੂੰ ਮੋਟਾ ਠਾਕੁਰ ਸ਼ਬਦ ਮਾਹੀ। ਮਨ ਨਾਨਕ ਮਾਨਿਆ ਸੱਚ ਸਲਾਹਿ।
ਬਸੰਤ ਮਹੱਲਾ ਪਹਿਲਾ। ਦਰਸ਼ਨ ਕੀ ਪਿਆਸ ਜਿਸ ਨਰ ਹੋਏ, ਏਕ ਤਰਾਚੈ ਪਰ ਹਰ ਦੋਇ। ਦੂਰ ਦਰਦ ਮਥ ਅੰਮ੍ਰਿਤ ਖਾਏ।
ਹਾਂ, ਦੂਰ ਦਰਦ ਮਥ ਅੰਮ੍ਰਿਤ ਖਾਏ।
ਗੁਰਮੁਖ ਬੂਝੈ ਏਕ ਸਮਾਏ। ਤੇਰੇ ਦਰਸ਼ਨ ਕੋ ਕੇਤੀ ਬੇਲ ਲਾਏ। ਵਿਰਲਾ ਕੋ ਚੀਨਸ ਗੁਰ ਸ਼ਬਦ ਮਿਲਾਏ। ਰਹਾਉ। ਵੇਦ ਬਖਾਨ
ਕਹੈ ਵੇਦ ਵਖਾਨ ਕਹੈ।
ਵੇਦ ਬਖਾਨ ਕਹੈ।
ਵੇਦ ਵਖਾਨ ਕਹੈ।
ਵੇਦ ਵਖਾਨ ਕਹੈ ਇਕ ਕਹੀਐ, ਓਹ ਬੇਅੰਤ ਅੰਤ ਕਿਨ ਲਹੀਐ। ਏਕੋ ਕਰਤਾ ਜਿਨ ਜਗ ਕੀਆ, ਬਾਝ ਕਲਾ ਧਾਰ ਗਗਨ ਧਰੀਆ।
ਬਾਝ ਕਲਾ ਧਰ ਗਗਨ ਧਰੀਆ। ਧਰੀਆ ਥੋੜਾ ਜਿਹਾ ਇਸ ਤਰ੍ਹਾਂ ਬੋਲਣਾ, ਧੱਦੇ ਦੇ ਵਿੱਚ ਡੈਸ਼ ਦੇ ਕੇ।
ਬਾਝ ਕਲਾ ਧਾਰ ਗਗਨ ਧਰੀਆ।
ਬਾਝ ਕਲਾ ਧਰ ਗਗਨ ਧਰੀਆ।
ਏਕੋ ਗਿਆਨ ਏਕੋ ਗਿਆਨ ਧਿਆਨ ਧੁਨ ਬਾਣੀ।
ਏਕੋ ਗਿਆਨ ਧਿਆਨ ਧੁਨ ਬਾਣੀ।
ਏਕ ਨਿਰਾਲਮ ਅਕਥ ਕਹਾਣੀ। ਏਕੋ ਸ਼ਬਦ ਸੱਚਾ ਨੀਸਾਨ, ਪੂਰੇ ਗੁਰ ਤੇ ਜਾਣੈ ਜਾਣ। ਏਕੋ ਧਰਮ ਦ੍ਰਿੜੈ ਸੱਚ ਕੋਈ, ਗੁਰਮਤਿ ਪੂਰਾ ਜੁਗ ਜੁਗ ਸੋਈ। ਅਨਹਦ ਰਾਤਾ ਏਕ ਲਿਵ ਤਾਰ, ਓਹ ਗੁਰਮੁਖ ਪਾਵੈ ਅਲਖ ਅਪਾਰ। ਏਕੋ ਤਖਤ ਏਕੋ ਪਾਤਸਾਹ, ਸਰਬੀ ਥਾਈ ਵੇ ਪ੍ਰਵਾਹ। ਤਿਸ ਕਾ ਕੀਆ ਤ੍ਰਿਭਵਨ ਸਾਰ, ਓਹ ਅਗਮ ਅਗੋਚਰ ਏਕੰਕਾਰ। ਏਕਾ ਮੂਰਤ ਸਾਚਾ ਨਾਉ, ਤਿੱਥੈ ਨਿਬੜੈ ਸਾਚ ਨਿਆਉ। ਸਾਚੀ ਕਰਨੀ ਪਤ ਪਰਵਾਣ, ਸਾਚੀ ਦਰਗਹਿ ਪਾਵੈ ਮਾਣ। ਏਕਾ ਭਗਤ ਏਕੋ ਹੈ ਭਾਉ, ਭੈ ਬਿਨ ਭਗਤੀ
ਬਿਨ ਭੈ ਭਗਤੀ।
ਬਿਨ ਭੈ ਭਗਤੀ ਆਵੋ ਜਾਉ। ਗੁਰ ਤੇ ਸਮਝ ਰਹੈ।
ਸਮਝ।
ਗੁਰ ਤੇ ਸਮਝ ਰਹੈ ਮਹਿਮਾਨ।
ਗੁਰ ਤੇ ਸਮਝ ਰਹਿ ਮਹਿਮਾਨ। ਹਾਂਜੀ।
ਗੁਰ ਤੇ ਸਮਝ ਰਹੈ ਮਹਿਮਾਨ।
ਗੁਰੂ ਤੋਂ ਸਮਝ ਕੇ, ਯਾਨੀ ਗੁਰੂ ਦੀ ਬਾਣੀ ਨੂੰ ਸਮਝ ਕੇ ਇੱਥੇ ਸੰਸਾਰ 'ਚ ਇੱਕ ਮਹਿਮਾਨ ਬਣ ਕੇ ਰਹੇ, ਸੰਸਾਰ ਦੇ ਵਿੱਚ ਮਹਿਮਾਨ ਬਣ ਕੇ ਰਹੇ, ਪ੍ਰਾਹੁਣਾ ਬਣ ਕੇ ਰਹੇ।
ਹਰ ਰਸ ਰਾਤਾ ਜਨ ਪਰਵਾਣ। ਇਤ ਉਤ ਦੇਖੋ ਸਹਜੇ ਰਾਉ, ਤੁਝ ਬਿਨ ਠਾਕੁਰ ਕਿਸੈ ਨ ਭਾਵੋ। ਨਾਨਕ ਹਉਮੈ ਸ਼ਬਦ ਜਲਾਇਆ, ਸਤਿਗੁਰ ਸਾਚਾ ਦਰਸ ਦਿਖਾਇਆ।
ਹਉਮੈ ਸ਼ਬਦ ਜਲਾਇਆ। ਨਾਨਕ ਪਦ ਤੇ ਵਿਸਰਾਮ। ਚਲੋ ਜੀ।